ਪੰਜਾਬ ਦੇ ਨਾਲ ਜਿਹੜਾ ਜੰਕੇ ਦਾ ਬਾਰਡਰ ਆ ਉੱਥੇ ਜੰਮੂ ਕਟਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ ਐਕਸਪ੍ਰੈਸ ਆਈਵੀ ਦੇ ਜਿਹੜੇ ਉਹਨਾਂ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ ਜੰਕੇ ਜਿਹੜਾ ਕੰਟਰੋਲ ਰੂਮ ਨੂੰ ਇਤਲਾਹ ਦਿੱਤੀ ਉਸ ਤੋਂ ਬਾਅਦ ਜੰਕੇ ਕੰਟਰੋਲ ਰੂਮ ਨੇ ਸਾਨੂੰ ਇਤਲਾਹ ਦਿੱਤੀ ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗਾ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ ਤੋਂ ਜਿਸ ਤਰ੍ਹਾਂ ਦੀ ਵੀ ਸੂਰਤ ਹਾਰ ਹੋਗੀ ਉਸ ਤਰ੍ਹਾਂ ਦੀ ਅਸੀਂ ਮੋੜਮੀ ਕਾਰਵਾਈ ਕਰਾਂਗੇ ਅਸੀਂ ਪੂਰੇ ਤਰ੍ਹਾਂ ਤਿਆਰ